ਬਰਨਾਲਾ ਜ਼ਿਲ੍ਹੇ ਦੇ ਪਿੰਡ ਫਤਿਹਗੜ੍ਹ ਛੰਨਾ ਦੇ ਇੱਕ ਨੌਜਵਾਨ ਨੂੰ ਨਜਾਇਜ਼ ਸਬੰਧਾਂ ਦੇ ਚੱਕਰ 'ਚ ਆਪਣੀ ਜਾਨ ਤੋਂ ਹੱਥ ਧੋਣੇ ਪਏ। ਇਸ ਮਾਮਲੇ 'ਚ ਜਾਣਕਾਰੀ ਦਿੰਦੇ ਮ੍ਰਿਤਕ ਨੌਜਵਾਨ ਦੇ ਪਿਤਾ ਮੇਜਰ ਸਿੰਘ ਨੇ ਦੱਸਿਆ।
ਬੇਟਾ ਮੇਰਾ ਕੇਤੂ ਕੁਲਜੋਤ ਸਿੰਘ, ਉਹਦੀ ਉਮਰ ਚੌਵੀ ਕੁ ਸਾਲ ਹੈ ਤਕਰੀਬਨ। ਮੇਰਾ ਪਿੰਡ ਫਤਿਹਗੜ੍ਹ ਛੰਨਾ ਹੈ। ਇੱਥੇ ਦੀ ਇੱਕ ਬਹੂ ਆ ਗੁ- ਅ, ਬਲਵਿੰਦਰ ਕੌਰ, ਉਹਦਾ ਪੱਕਾ ਨਾਂ, ਕੱਚਾ ਨਾਂ ਗੁਰਪ੍ਰੀਤ ਕੌਰ ਹੈ। ਪ੍ਰਦੀਪ ਸਿੰਘ ਦੇ ਘਰ ਵਾਲੀ ਆ ਉਹ। ਪ੍ਰਦੀਪ ਸਿੰਘ ਪੁੱਤਰ ਹਰੀ ਸਿੰਘ ਦਾ ਹੈ। ਤੇ ਚਲੋ ਉਹਨਾਂ ਦਾ ਕੋਈ ਆਪਸ ਵਿੱਚ ਮਤਲਬ ਰਿਲੇਸ਼ਨ ਟਾਈਪ ਬਣ ਗਈ ਗੱਲ, ਜਿਹਦਾ ਕਿ ਸਾਨੂੰ ਪਤਾ ਲੱਗਿਆ ਤੋਂ ਚਾਰ ਪੰਜ ਮਹੀਨੇ ਪਹਿਲਾਂ। ਅਸੀਂ ਉਹ ਮਸਲੇ ਨੂੰ ਨਜਿੱਠ- ਨਜਿੱਠਣ ਵਾਸਤੇ ਦੋ ਤਿੰਨ ਵਾਰੀ ਪੰਚਾਇਤਾਂ ਰਾਹੀਂ ਔਰ ਥਾਣੇ ਵਿੱਚ ਵੀ ਸਾਡੀ ਗੱਲ ਹੋਈ ਹੈ ਵੀ ਚੱਲ ਇਹਨੂੰ ਆਪਦੇ ਲੈਵਲ 'ਤੇ ਕੰਮ ਨ- ਨਜਿੱਠ ਲਈਏ, ਵੀ ਉਹਨੂੰ ਸਾਈਡ 'ਤੇ ਕਰ ਦਈਏ, ਕਿਉਂਕਿ ਮੇਰਾ ਬੇਟਾ ਅਨਮੈਰਿਡ ਹੈ, ਉਹਦਾ ਦੂਜਾ ਪਤਾ ਨਹੀਂ ਤੀਜਾ ਵਿਆਹ ਹੈਗਾ। ਪਹਿਲਾਂ ਕਸਬੇ ਪਿੰਡ ਵਿਆਹੀ ਹੋਈ ਸੀ, ਉੱਥੇ ਰਾਜਵਿੰਦਰ ਨਾਥ ਸਿੰਘ ਦਾ ਬੰਦਾ ਸੀਗਾ, ਉਹ ਗਿਆਰਾਂ ਸੱਤ ਦੋ ਹਜ਼ਾਰ ਸਤਾਰਾਂ ਨੂੰ ਸੁਸਾਈਡ ਕਰਕੇ ਮਰ ਗਏ ਤੇ ਉਹ ਵੀ ਇਸ ਦੀ ਵਜ੍ਹਾ ਕਰਕੇ। ਉਸ ਤੋਂ ਬਾਅਦ ਇਹ ਪ੍ਰਦੀਪ ਸਿੰਘ ਨਾਲ ਇਹਦੀ ਮੈਰਿਜ ਹੋ ਗਈ। ਪਹਿਲਾਂ ਕਸਬੇ ਪਿੰਡ ਇਹਦੀ ਬੱਚੀ ਹੈ ਸੱਤ ਅੱਠ ਸਾਲਾਂ ਦੀ, ਉਹ ਬੱਚੀ ਛੱਡ ਕੇ ਆਈ ਹੈ। ਹੁਣ ਇੱਥੇ ਸਾਡੇ ਪਿੰਡ ਪ੍ਰਦੀਪ ਸਿੰਘ ਤੇ ਇਹਦੀ ਇੱਕ ਬੇਟਾ ਚਾਰ ਪੰਜ ਸਾਲਾਂ ਦਾ, ਹੁਣ ਇਹਦੇ ਨਾਲ ਤਲਾਕ ਦਾ ਚੱਲ ਰਿਹਾ ਹੈ। ਤਲਾਕ ਚੱਲਣ ਦਾ ਵਜ੍ਹਾ ਮਤਲਬ ਉਹਦੇ ਵਿੱਚ ਵਿੱਚ ਹੀ ਇਹਨੇ ਬੇਟੇ ਨੂੰ, ਮੇਰੇ ਨੂੰ, ਕੁਲਜੋਤ ਸਿੰਘ ਨੂੰ ਵੀ ਆਪਦੇ ਚੱਕਰ ਦੇ ਵਿੱਚ ਲੈ ਲਿਆ, ਗੁੰਮਰਾਹ ਕਰ ਲਿਆ, ਕਿਉਂਕਿ ਇਹ ਅਨਮੈਰਿਡ ਸੀਗਾ। ਤੇ ਉਸ ਤੋਂ ਬਾਅਦ ਜਦੋਂ ਸਾਨੂੰ ਇਸ ਗੱਲ ਦੀ ਨੇੜੇ ਹੋ ਕੇ ਗੱਲ ਦੇਖੀ ਹੈ, ਫਿਰ ਅਸੀਂ ਬੱਚੇ ਨੂੰ ਵਿਦੇਸ਼ ਭੇਜਤਾ ਇਕ- ਅ, ਚੌਵੀ ਮਾਰਚ ਦੋ ਹਜ਼ਾਰ ਚੌਵੀ ਨੂੰ। ਉਸ ਤੋਂ ਬਾਅਦ ਚਲੋ ਅਸੀਂ ਬੇਟੇ ਨਾਲ ਗੱਲ ਕਰਦੇ ਰਹੇ ਹਾਂ ਵੀ ਕੋਈ ਤੇਰੀ ਗੱਲਬਾਤ ਹੁੰਦੀ ਹੈ, ਉਹ ਨਹੀਂ ਕਹਿੰਦਾ ਵੀ ਮੇਰੀ ਕੋਈ ਗੱਲਬਾਤ ਨਹੀਂ ਹੋ ਰਹੀ। ਪਰ ਹੁਣ ਜਿਹੜਾ ਹਾਦਸਾ ਹੋਇਆ ਜਾਂ ਮੇਰੇ ਬੇਟੇ ਦੀ ਮੌਤ ਹੋਈ ਹੈ ਜਾਂ ਕਤਲ ਹੋਇਆ, ਉਹ ਪਿੱਛੇ ਅੱਠ ਤਰੀਕ ਨੂੰ ਮਤਲਬ ਅਸੀਂ ਅੰਮ੍ਰਿਤਸਰ ਫਿਰ ਗਏ ਹੋਏ ਸੀਗੇ। ਮੈਂ ਕਿਸੇ ਹੋਰ ਕੰਮ ਅੰਮ੍ਰਿਤਸਰ ਗਿਆ ਸੀਗਾ। ਤਕਰੀਬਨ ਛੇ ਵੱਜ ਕੇ ਵੀਹ ਪੱਚੀ ਮਿੰਟਾਂ 'ਤੇ ਮੇਰੇ ਕੋਲ ਕਾਲ ਆਈ ਹੈ ਗੁਰਪ੍ਰੀਤ ਕੌਰ, ਜਿਹੜੀ ਬਲਵਿੰਦਰ ਕੌਰ ਗੁਰਪ੍ਰੀਤ ਆ, ਪ੍ਰਦੀਪ ਦੇ ਘਰ ਵਾਲੀ ਹੈ। ਇਹਨੇ ਮੈਨੂੰ ਫੋਨ ਕਰਕੇ ਰਾਏਕੋਟ ਹਸਪਤਾਲ ਵਿੱਚ ਸੱਦ ਲਿਆ ਵੀ ਚਾਚਾ ਤੁਸੀਂ ਹਸਪਤਾਲ ਦੇ ਵਿੱਚ ਆ ਜਾਓ। ਮੈਂ ਉਹਨੂੰ ਪੁੱਛਿਆ ਵੀ ਮੈਂ ਕਿਹਾ ਵਜ੍ਹਾ ਕੀ ਹੈ, ਹਸਪਤਾਲ ਵਿੱਚ ਮੈਂ ਕੀ ਕਰਨ ਆਉਣਾ? ਤੇ ਮੈਨੂੰ ਕਹਿੰਦੇ ਵੀ ਬਸ ਤੁਸੀਂ ਜਲਦੀ ਆ ਜਾਓ, ਮੈਂ ਤੁਹਾਨੂੰ ਇੱਥੇ ਆ ਕੇ ਦੱਸਦੀ ਹਾਂ। ਉਹ ਜਜ਼ਬਾਤੀ ਜੀ ਮੈਨੂੰ ਲੱਗੀ ਵੀ ਜਿਵੇਂ ਕੋਈ ਇਮੋਸ਼ਨਲੀ ਹੋਈ ਹੁੰਦੀ ਹੈ। ਅਸੀਂ ਮੈਂ ਉਹਦੀ ਗੱਲ ਨੂੰ ਇਗਨੋਰ ਕਰਤਾ, ਮੈਂ ਕਿਹਾ ਵੀ ਆਪਣਾ ਕੋਈ ਮੈਟਰ ਨਹੀਂ ਉਹਦੇ ਕੋਲੇ ਜਾਣ ਦਾ, ਕਿ ਉਹਨੇ ਮੈਨੂੰ ਦੱਸਿਆ ਨਹੀਂ ਵੀ ਅਹ ਬੇਟਾ ਮੇਰਾ ਵੀ ਉਹ ਐਡਮਿਟ ਹਸਪਤਾਲ ਦੇ ਵਿੱਚ, ਬਟ ਇੰਨਾ ਕੁ ਕਹਿ ਤਾ ਵੀ ਤੁਸੀਂ ਹਸਪਤਾਲ ਦੇ ਵਿੱਚ ਆ ਜਾਓ। ਚਲੋ ਮੈਂ ਉਹਦੀ ਗੱਲ ਨੂੰ ਇਗਨੋਰ ਕਰਤਾ ਸੀ, ਅੰਮ੍ਰਿਤਸਰ ਤੋਂ ਆ ਹੀ ਰਿਹਾ। ਫਿਰ ਅੱਧੇ ਪੌਣੇ ਘੰਟੇ ਬਾਅਦ ਉਹਦੇ ਓਨਰ ਦਾ ਜੋ ਏ ਵਨ ਪਲੱਸ ਵਾਲਾ ਮਤਲਬ ਹੋਟਲ ਨਾਂ ਦਾ ਉੱਥੇ ਕੰਮ ਕਰਦੀ ਹੈ, ਉਹਦਾ ਮਾਲਕ ਦਾ ਮੇਰੇ ਕੋਲ ਫੋਨ ਆਇਆ ਵੀ ਜਸ਼ਨ ਤੁਹਾਡਾ ਬੇਟਾ? ਮੈਂ ਕਿਹਾ ਵੀ ਹਾਂ ਮੇਰਾ ਬੇਟਾ ਹੈ। ਕਹਿੰਦਾ ਵੀ ਉਹ ਐਡਮਿਟ ਆ ਸਾਡੇ ਇੱਥੇ ਹਸਪਤਾਲ 'ਚ ਸਿਮਰਤ 'ਚ। ਮੈਂ ਕਿਹਾ ਵੀ ਉਹ ਤਾਂ ਦੁਬਈ 'ਚ ਹੈ।
ਵੀ ਇੱਥੇ ਐਡਮਿਟ ਹੋਣ ਦਾ ਤਾਂ ਕੋਈ ਟੌਪਿਕ ਨਹੀਂ। ਉਹ ਕਹਿੰਦਾ ਨਹੀਂ ਵੀ ਉਹਨੂੰ ਉਹ ਅਠਾਰਾਂ ਤਰੀਕ ਦਾ ਆਇਆ ਹੋਇਆ, ਅਠਾਰਾਂ ਪੰਜ ਦਾ। ਇੱਥੇ ਇੰਡੀਆ ਵਾਪਸ ਆਉਣ ਦਾ ਜਾਂ ਉਹਨਾਂ ਨੂੰ ਉਹਨਾਂ ਨੇ ਬੁਲਾਇਆ, ਉਹ ਸਾਨੂੰ ਅਠਾਰਾਂ ਅੱਠ ਤਰੀਕ ਨੂੰ ਪਤਾ ਲੱਗਿਆ ਵੀ ਉਹ ਅਠਾਰਾਂ ਤਰੀਕ ਦਾ ਇੰਡੀਆ 'ਚ ਹੀ ਆਇਆ ਹੋਇਆ ਵਾਪਸ। ਜਦੋਂ ਮੈਂ ਹਸਪਤਾਲ ਪਹੁੰਚਿਆ, ਮੇਰਾ ਦੋਸਤ ਇੱਕ ਮੁੰਡਾ ਹੋਰ, ਉਹਨੂੰ ਲੈ ਕੇ ਅਸੀਂ ਹਸਪਤਾਲ ਪਹੁੰਚੇ ਤਾਂ ਉੱਥੇ ਦੇਖਿਆ ਬੇਟੇ ਦੇ ਪਾਈਪਾਂ ਲੱਗੀਆਂ ਸੀਗੀਆਂ, ਮਤਲਬ ਡਾਕਟਰ ਟਰੀਟਮੈਂਟ ਕਰ ਰਹੀ ਸੀ ਟੀਮ, ਉਹ ਤਰੀੜਾਂ ਲੈ ਰਹੇ ਸੀ, ਜਿਵੇਂ ਜਾਨ ਤੋੜਨ ਵਾਲੀ ਗੱਲ ਕਰਾਂ, ਬੇਹੋਸ਼ੀ ਦੇ ਵਿੱਚ ਸੀਗਾ, ਮਤਲਬ ਬੋਲਣ ਵਾਲੀ ਕੰਡੀਸ਼ਨ ਦੇ ਵਿੱਚ ਨਹੀਂ ਸੀ ਹੈਗਾ। ਚਲੋ ਮੈਂ ਦੇਖਿਆ ਵੀ ਸੀਰੀਅਸ ਹੈ। ਮੈਂ ਡਾਕਟਰ ਸਾਹਿਬ ਨਾਲ ਗੱਲ ਕਰੀ, ਮੈਂ ਕਿਹਾ ਵੀ ਜੇ ਤੁਹਾਡੇ ਕੋਲ ਕੋਈ ਇਹਦਾ ਹੱਲ ਹੈਗਾ ਤਾਂ ਸਾਨੂੰ ਦੱਸੋ, ਵੀ ਨਹੀਂ ਸਾਨੂੰ ਰੈਫਰ ਕਰ ਦਿਓ। ਅਸੀਂ ਉੱਥੋਂ ਰੈਫਰ ਕਰਾ ਲਿਆ ਡੀ ਐਮ ਸੀ ਦਾ। ਉਹਦੀ ਰਸਤੇ ਦੇ ਵਿੱਚ ਹੀ ਜਾਣੀ ਮੈਨੂੰ ਲੱਗਦਾ ਵੀ ਅਸੀਂ ਮੁੱਲਾਂਪੁਰ ਟੱਪੇਵਾਂਗੇ, ਉਦੋਂ ਉਹ ਸ਼ਾਂਤ ਹੋ ਗਿਆ, ਮਤਲਬ ਐਕਸਪਾਇਰ ਹੋ ਗਿਆ। ਉਹਦੀ ਹੁਣ ਮੌਤ ਦਾ ਕਾਰਨ ਆ ਜਿਹੜਾ ਹੁਣ ਬਿਆਨਾਂ, ਮਤਲਬ ਤਿੰਨ ਸੌ ਛੇ ਦਾ ਪਰਚਾ ਨਹੀਂ, ਉਹਦੇ 'ਤੇ ਤਿੰਨ ਸੌ ਦੋ ਦਾ ਪਰਚਾ ਬਣਦਾ ਹੈ, ਕਿਉਂਕਿ ਉਹ ਜਨਾਨੀ ਨੇ ਉਹ ਆਪਦੇ ਘਰ ਵਾਲੇ ਪ੍ਰਦੀਪ ਸਿੰਘ ਦੇ ਨਾਲ ਮਿਲ ਕੇ ਵੀ ਇਹਦਾ ਕਤਲ ਕਰਿਆ ਹੋ ਸਕਦਾ ਹੈ, ਜਾਂ ਉਹ ਜਨਾਨੀ ਕੋਈ ਜ਼ਿਆਦਾ ਵਧੀਆ ਕਰੈਕਟਰ ਦੀ ਹੈ ਨਹੀਂ, ਵੀ ਉਹਦਾ ਕਾਰਨ ਕੋਈ ਹੋਰ ਵੀ ਹੋ ਸਕਦਾ ਹੈ। ਜਿਵੇਂ ਉਹ ਜਿਹੜੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਮੇਰੇ ਬੱਚੇ ਦੀ ਜਿਹੜੀ ਮੌਤ ਹੋਈ ਹੈ ਜਾਂ ਕਤਲ ਹੋਇਆ, ਉਹਦੀ ਡੂੰਘਾਈ ਦੇ ਵਿੱਚ ਜਾ ਕੇ ਮਤਲਬ ਉਹਦਾ ਇਨਵੈਸਟੀਗੇਸ਼ਨ ਕਰਨ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਮੇਰੇ ਬੱਚੇ ਦੇ ਕਤਲ ਜੋ ਕਰਿਆ ਇਹਨੇ ਪ੍ਰਦੀਪ ਸਿੰਘ ਨਾਲ ਮਿਲ ਕੇ ਕਰਿਆ ਜਾਂ ਕੋਈ ਹੋਰ ਕਿਸੇ ਪਾਰਟੀ ਨਾਲ ਮਿਲ ਕੇ ਕਰਿਆ, ਉਹਦੀ ਤਹਿ ਤੱਕ ਜਾ ਕੇ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ ਬੱਚਾ ਜੋ ਇਸ ਦੁਨੀਆ ਤੋਂ ਚਲਿਆ ਗਿਆ, ਇਕੱਲਾ ਬੱਚਾ ਸੀ ਮੇਰਾ, ਹੁਣ ਸਾਨੂੰ ਬਿਲਕੁਲ ਬੇਸਹਾਰੇ ਕਰ ਗਿਆ। ਬੜੀ ਦੁੱਖ ਦੀ, ਮੈਂ ਭਾਵੁਕ ਹੋ ਕੇ ਕਹਿ ਰਿਹਾ ਵੀ ਅੱਗੇ ਤੋਂ ਕਿਸੇ ਦਾ ਹੋਰ ਬੱਚਾ ਇਸ ਤਰ੍ਹਾਂ ਨਾ ਹੋਵੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ, ਪ੍ਰੈਸ ਨੂੰ ਵੀ ਬੇਨਤੀ ਕਰਦਾ ਵੀ ਪਲੀਜ਼ ਕਿਰਪਾ ਕਰਕੇ ਮੇਰੇ ਬੱਚੇ ਦੀ ਜਿਹੜੀ ਮੌਤ ਆ ਜਾਂ ਕਤਲ ਹੋਇਆ, ਉਹਦੀ ਗਹਿਰਾਈ ਤੱਕ ਪਹੁੰਚ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ।